ਬਹੁਤ ਗਰਮੀ ਵਾਲੀ ਆ। ਮਾਰ ਤਾਂ ਪਤਾ ਨੀ ਸਕੂਲ ਚ ਕਿਵੇਂ ਦਿਨ ਲੰਘ ਜਾਂਦਾ, ਇੱਥੇ ਬਹਿਣਾ ਮਸਾਂ ਕਰ ਲਿਆ ਗਾ। ਆ ਗਰਮੀ ਤਾਂ ਸ਼ੁਕਰ ਆ। ਆਪਾਂ ਫੋਨ ਲੈ ਲਈਏ, ਗਰਮੀ ਤਾਂ ਉਹਦੀ ਦੂਰ ਹੋ ਗਈ। ਸਾਰੇ ਜਵਾਕਾਂ ਕੋਲੇ ਫੋਨ ਆ ਸਕੂਲ 'ਚ, ਸਾਰੇ ਅਹ, ਸਕੂਲ 'ਚ ਲੈ ਕੇ ਆਉਂਦੇ, ਲੈ ਕੇ ਤਾਂ ਚੋਰੀ ਨਹੀਂ ਆਉਂਦੇ ਆ, ਪਤਾ ਲੱਗਣ ਨਹੀਂ ਦਿੰਦੇ। ਜਿੱਦੇ ਪਤਾ ਲੱਗ ਗਿਆ ਉਹਨਾਂ ਨਾਲ ਵੀ ਐ ਨੀ ਪਤਾ ਬਣੂ ਕਿ ਜਿਹੜੀ ਗੱਲ ਆਪਾਂ ਹੁਣ ਪੁੱਛੀਏ ਘਰੇ, ਐਂ ਤਾਂ ਟਾਈਮ ਪਾਸ ਨਹੀਂ ਹੋਣਾ ਸਕੂਲ 'ਚ, ਨਾਲੇ ਤਾਂ ਟਾਈਮ ਪਾਸ ਹੋ ਜਾ ਕਰੂ। ਜੇ ਡੈਡੀ ਨੂੰ ਪੁੱਛੂੰਗਾ, ਡੈਡੀ ਨੇ ਤਾਂ ਦਵਾਉਣਾ ਨਹੀਂ, ਉਹ ਤਾਂ ਉੱਤੋਂ ਹੀ ਸਮਾਂ ਹੋਰ ਲਾਊਗਾ। ਜੇ ਮੈਂ ਮੰਮੀ ਨੂੰ ਕਹਿਣਾ, ਮੰਮੀ ਡੈਡੀ ਨੂੰ ਕਹਿ ਕੇ ਦਵਾ ਸਕਦੀ ਆ, ਮੰਮੀ ਕੋਲ ਲਾਉਣਾ ਕੋਈ ਬਹਾਨਾ। ਚੱਲ ਮੰਮੀ ਕੋਲ ਹੀ।
ਮੈਂ ਪਰਮ ਆ ਗਿਆ, ਬੋਲਦਾ ਹੀ ਨਹੀਂ, ਚੁੱਪ ਕਰੇ ਟੱਪਿਆ ਜਾਂਦਾ। ਇਹਨੂੰ ਕੀ ਹੋ ਗਿਆ ਅੱਜ? ਲੈ ਆਈ ਡਿੱਗ ਪਿਆ ਕੇ ਤਾਂ। ਪਰਮਾ, ਕੀ ਹੋ ਗਿਆ ਤੈਨੂੰ?
ਕੀ ਆ? ਕੁਛ ਨਹੀਂ ਹੋਇਆ।
ਕੀ ਗੱਲ, ਤੂੰ ਚੁੱਪ ਕਰਿਆ ਬੈਠਾ ਕਿ ਸਰਾਂ ਨੇ ਕੁੱਟਿਆ?
ਨਾ ਵੇ, ਸਰਾਂ ਨੇ ਨੀ ਕੁੱਟਿਆ ਕਾਕਾ।
ਬੈਠਾ ਹੋ ਪਹਿਲਾਂ ਤੂੰ ਮੇਰੇ ਕੋਲ, ਗੱਲ ਸੁਣ।
ਹਾਂ।
ਫਿਰ ਜਵਾਕਾਂ ਨਾਲ ਲੜ ਕੇ ਆਇਆ ਹੋਏਗਾ ਕਿਸੇ ਨਾਲ?
ਕਿਸੇ ਜਵਾਕ ਨਾਲ ਨਹੀਂ ਲੜਿਆ ਮੈਂ।
ਹੋਰ ਫਿਰ ਗੱਲ ਕੀ ਹੈ? ਗਰਮੀ ਵਾਲੀ ਲੱਗਦੀ ਵਾ, ਪਟਕਾ ਪੁਟਕਾ ਖੋਲ ਦੇ ਤੇ ਨਾ ਆ ਵਰਦੀ ਲਾ ਦੇ, ਨਾ ਲਾ।
ਮੈਂ ਨਹੀਂ ਨਹਾਉਂਦਾ।
ਪਾਣੀ ਲਿਆ ਕੇ ਦੇਵਾਂ?
ਮੈਂ ਨਹੀਂ ਪੀਣਾ ਪੂਣਾ ਪਾਣੀ।
ਫਿਰ ਗੱਲ ਕੀ ਹੈ ਪੁੱਤ, ਦੱਸ ਤਾਂ ਸਹੀ, ਗੱਲ ਤਾਂ ਦੱਸ ਦੇ ਕੋਈ।
ਆ ਮੈਂ ਨੀ।
ਲੈ ਮੈਂ ਨਹੀਂ ਫਿਰ ਕੋਈ ਸਕੂਲ 'ਚ ਫੋਨ ਕਰਕੇ ਪੁੱਛ ਲੈਣੀ ਆ ਮੈਂ ਕੀ ਗੱਲ ਹੈ।
ਸਕੂਲ ਚ ਤਾਂ ਕੁਛ ਨਹੀਂ ਗੱਲ।
ਫਿਰ ਹੋਰ ਕੀ ਗੱਲ ਹੈ? ਫਿਰ ਗੱਲ ਦੱਸੇ ਤੇ ਪਤਾ ਲੱਗੂ, ਹੱਲ ਨਿਕਲੂ ਗੱਲ ਦਾ ਤਾਂ।
ਪਹਿਲਾਂ ਐਂ ਦੱਸ, ਡੈਡੀ ਹੈਗਾ ਘਰੇ?
ਉਹ ਤਾਂ ਹੈ ਹੀ ਨਹੀਂ, ਉਹ ਤਾਂ ਖੇਤ ਨੂੰ ਗਿਆ। ਕੀ ਗੱਲ ਹੋ ਗਈ? ਕਿ ਕੋਈ ਡੈਡੀ ਬਾਰੇ ਕੁਝ ਕਹਿਤਾ ਕਿਸੇ ਨੇ?
ਹਾਂ।
ਹੋਰ?
ਉੱਥੇ ਨਾ ਸਾਰੇ ਜਵਾਕ ਸਕੂਲ ਚ ਫੋਨ ਲੈ ਕੇ ਆਉਂਦੇ ਆ।
ਹਾਂ।
ਹੈਂ, ਮੇਰੇ ਕੋਲ ਫੋਨ ਹੀ ਨਹੀਂ। ਸਾਰੇ ਜਵਾਕ ਸਕੂਲ ਚ ਫੋਨ ਲੈ ਕੇ ਆਏ, ਸਾਰੇ ਚਿਟਾਉਂਦੇ ਆ ਮੈਨੂੰ।
ਇੱਕ ਫੋਨ ਪਿੱਛੇ ਰੁੱਸਿਆ ਬੈਠਾ ਹੈ? ਮੇਰੀ ਗੱਲ ਸੁਣ, ਕੋਈ ਨਹੀਂ, ਤੈਨੂੰ ਛੋਟਾ ਮੋਟਾ ਚਾਰ ਪੰਜ ਸੌ ਦਾ ਫੋਨ ਲੈ ਦਿੰਦੇ ਆ।
ਆ ਚਾਰ ਪੰਜ ਸੌ ਲੈ ਦੋ।
ਹੋਰ?
ਮੈਨੂੰ ਤਾਂ ਟੱਚ ਚਾਹੀਦਾ।
ਮੂੰਹ ਮੈਂ ਮਰ ਜਾ, ਟੱਚ ਇੰਨਾ ਮਹਿੰਗਾ, ਉਹ ਕੀ ਕਰਨਾ ਤੂੰ ਇੰਨਾ ਮਹਿੰਗਾ?
ਮੈਨੂੰ ਨਹੀਂ ਪਤਾ, ਇਹ ਫੋਨ ਲੈਣਾ ਤਾਂ ਲੈ ਦੋ।
ਚੰਗਾ ਫਿਰ ਨਹਾ ਨੂਹ ਤਾਂ ਲੈ, ਫਿਰ ਮੈਂ ਤਾਂ ਡੈਡੀ ਨਾਲ ਕੋਈ ਨਾ ਗੱਲ ਕਰੂੰਗੀ ਕੋਈ, ਜੇ ਮੰਨੂਗਾ ਤਾਂ ਉਹ।
ਮੈਂ ਨੀ ਨਹਾਉਂਦਾ। ਮੈਂ ਨਹੀਂ ਨਹਾਉਂਦਾ ਨਹਾਉਂਦਾ।
ਨਾਲੇ ਹਜੇ ਤੇਰੀ ਕਲਾਸ ਛੋਟੀ ਆ ਪੁੱਤ, ਐਡੀ ਛੇਤੀ ਤੂੰ ਫੋਨ ਕੀ ਕਰਾਉਣਾ?
ਸਾਰੇ ਲੈ ਕੇ ਆਉਂਦੇ ਯਾਰ ਫੋਨ ਸਕੂਲ ਚ।
ਫਿਰ ਜਦ ਤੇਰੀ ਕੋਈ ਵੱਡੀ ਕਲਾਸ ਹੋਊ ਤੈਨੂੰ ਲੈ ਦਿੰਦੇ।
ਨਹੀਂ, ਮੈਨੂੰ ਨਹੀਂ ਪਤਾ।
ਲੈ ਇਹ ਤਾਂ ਜਿੱਦ ਕਰੀ ਬੈਠਾ, ਹੁਣ ਉਹਨੇ ਨਹੀਂ ਮੰਨਣਾ ਤੇਰੇ ਡੈਡੀ ਨੇ, ਮੈਂ ਕਿਵੇਂ ਮਨਾਊਂ ਉਹਨੂੰ ਕਿਸੇ ਲੋਟ?
ਮੈਨੂੰ ਨਹੀਂ ਪਤਾ ਪਤਾ।
ਲੈ ਚੱਲ ਮੈਂ ਤੈਨੂੰ ਪਾਣੀ ਲੈ, ਰੁੱਸ ਗਿਆ ਬਸ। ਮੈਂ ਕੀ ਕਰਾਂ ਹੁਣ ਇਹ ਮੁੰਡੇ ਦਾ ਮੈਂ? ਕਹਿੰਦਾ ਲੈ ਕੇ ਫੋਨ ਲੈ ਕੇ ਦੋ। ਫੋਨ ਕਿੱਥੋਂ ਲੈ ਕੇ ਦੇਵਾਂ? ਉਹਨੇ ਮੰਨਣਾ ਨਹੀਂ ਇਹਦੇ ਡੈਡੀ ਨੇ, ਤੇ ਮੈਂ ਕਿੱਥੋਂ ਲੈ ਦਿਆਂ ਫੋਨ? ਉਹ ਆਖੂ ਹਜੇ ਛੋਟੀ ਕਲਾਸ ਆ, ਕਲਾਸ ਵੀ ਛੋਟੀ ਹੈ ਭਾਈ, ਉਹਦੇ ਵੀ ਕੋਈ ਸਾਰੇ ਨਹੀਂ ਹੈਗੇ। ਚੱਲ ਦੇਖੂੰਗੀ ਕੋਈ ਗੱਲ ਕਰਕੇ ਇਹਨੂੰ ਬਰਿਆਉਣੀ ਹੈ ਮਾੜਾ ਮੋਟਾ ਇਹਨੂੰ।
ਨਹਾ ਲਿਆ ਪੁੱਤ?
ਹਾਂ ਮੰਮਾ, ਨਹਾ ਲਿਆ।
ਮੇਰੀ ਗੱਲ ਸੁਣ, ਆਇਆ ਤੇਰੀ ਚਾਹ ਚੂਹ ਦੇ ਰੋਟੀ ਰੋਟੀ ਦੇ, ਮੈਂ ਚਾਹ ਪੀ ਲੈਣੇ, ਰੋਟੀ ਖਾ ਲੈ।
ਮੈਂ ਨਹੀਂ ਪੀਣੀ ਚਾਹ।
ਪਰ ਉਹ ਮੈਂ ਟੰਗ ਦਿੰਨੀ ਤਾਂ।
ਮੈਨੂੰ ਇਹ ਸਵਾਦ ਲੱਗਦੀ ਚਾਹ।
ਕਿਉਂ ਨੀ ਸਵਾਦ ਲੱਗਦੀ ਚਾਹ? ਰੋਟੀ ਤਾਂ ਪੀਣੀ ਖਾਣੀ ਹੀ ਆ।
ਅਮਾ ਚਾਹ ਮੈਂ ਤੈਨੂੰ ਦੱਸਿਆ ਹੈਗਾ ਗਾ, ਜੋ ਮੈਨੂੰ ਫੋਨ ਲਿਆ ਦੋ, ਮੈਂ ਤਾਂ ਉਹਦੀ ਮੈਨੂੰ ਤਾਂ ਚੰਗੀ ਲੱਗ ਉਹਦੀ ਮੈਂ ਤਾਂ ਅਹ, ਮੈਂ ਆ ਮੈਨੂੰ ਭੁੱਖ ਨਹੀਂ।
ਹਾਂ, ਅੱਛਾ, ਉਦੋਂ ਪਹਿਲਾਂ ਆਪਾਂ ਚਾਹ ਪੀਂਦੇ ਨੀ? ਭੁੱਖਾ ਰਹੇਗਾ ਹੈ? ਤੂੰ ਮੇਰੀ ਗੱਲ ਸੁਣ, ਤੂੰ ਚਾਹ ਪੀ ਲੈ ਚੁੱਪ ਕਰਕੇ, ਰੋਟੀ ਖਾ ਲੈ, ਤੇ ਫਿਰ ਆਪਾਂ ਤੇਰਾ ਕੋਈ ਨੀ, ਡੈਡੀ ਆਊਗਾ ਤੇ ਉਹਦੇ ਨਾਲ ਗੱਲ ਕਰਾਂਗੇ।
ਹਾਂ, ਪਹਿਲਾਂ ਮੈਨੂੰ ਹਾਂ ਕਹੇ, ਫਿਰ ਤਾਂ ਆਪ ਹੀ ਖਾ ਲੂੰਗਾ ਰੋਟੀ।
ਹਾਂ, ਹੁਣ ਮੈਂ ਕੱਲੀ ਕਿਵੇਂ ਕਹਿ ਜਾ ਤੈਨੂੰ? ਜੇ ਉਹ ਕੋਈ ਹਾਂ ਮੈਨੂੰ ਗਾਂਹ ਕੱਟੀ ਵਾ ਦੇਊਗਾ ਫੇਰ ਹੀ ਐ।
ਐਨੂੰ ਨਹੀਂ ਪਤਾ, ਮੈਨੂੰ ਤਾਂ ਚਾਹੀਦਾ ਫੋਨ।
ਚਲ ਐਂ ਕਰ, ਚੱਲ ਕੋਈ ਨਾ, ਫੋਨ ਦਾ ਹਿੱਲਾ ਕਰਦੇ ਆ। ਤੈਨੂੰ ਹਾਂ ਅਰਗੀ ਹਾਂ, ਅੱਜ ਨਹੀਂ ਤਾਂ ਸਵੇਰੇ ਤੈਨੂੰ ਫੋਨ ਜੁੜ ਜੂ। ਤੂੰ ਰੋਟੀ ਰੋਟੀ ਖਾ ਜਾ।
ਚੱਲ ਚੰਗਾ।
ਹਾਂ ਚੱਲ ਚੱਲ, ਕਰਦੀ ਆ ਗੱਲ ਉਹਦੇ ਨਾਲ ਵੀ ਕੋਈ।
ਇਹ ਲਾਈਟ ਜੀ ਭੱਜ ਗਈ, ਚਾਹ ਚੂ ਪੀ ਗਏ। ਨੀਰਾ ਤਾਂ ਮੈਨੂੰ ਲੱਗਦਾ ਪਾਤਾ ਭਾਗਮਾਨ ਨੇ, ਪਾਤਾ ਨੀਰਾ।
ਹਾਂ, ਨੀਰਾ ਤਾਂ ਪਾਤਾ ਮੈਂ। ਤੁਸੀਂ ਆ ਗਏ?
ਹੋਰ, ਇਹ ਲਾਈਟ ਭੱਜ ਗਈ ਸੀ।
ਅੱਛਾ।
ਹਾਂ।
ਤੇ ਮੈਂ ਤੈਨੂੰ ਐਂ ਕਹਿੰਦੀ ਸੀ, ਚੱਲ ਚਾਹ ਪਾਣੀ ਪੀ ਲੈ, ਤੇਰੇ ਨਾਲ ਕੋਈ ਗੱਲ ਕਰਨੀ ਸੀ ਮੈਂ ਜ਼ਰੂਰੀ ਅੱਜ।
ਕੀ ਗੱਲ ਕਰਨੀ ਸੀ ਜ਼ਰੂਰੀ? ਮੈਨੂੰ ਚਾਹ ਪਾਣੀ ਮੈਂ ਬਾਅਦ ਚ ਪੀਊਂ, ਮੈਨੂੰ ਇੱਥੇ ਹੀ ਦੱਸ ਪਹਿਲਾਂ, ਫਿਰ ਮੈਨੂੰ ਸੋਚ ਲੱਗੂ ਯਾਰ।
ਇੱਥੇ ਤਾਂ ਕੀੜੀਆਂ ਨੇ ਪੂਰੀਆਂ। ਸੋਚ ਤਾਂ ਕੋਈ ਏਡੀ ਉਹ ਵੀ ਨਹੀਂ ਹੈਗੀ ਟੈਨਸ਼ਨ ਵਾਲੀ ਗੱਲ ਹੈ।
ਹਾਂ।
ਤੂੰ ਨਾਲੇ ਪਸ਼ੂ ਬੰਨ ਦੇ, ਪਸ਼ੂ ਬੰਨ ਕੇ ਤੇ ਫਿਰ ਤੇ ਮੈਂ ਤੈਨੂੰ ਚਾਹ ਨਾਲ ਪਾਣੀ ਚਾਹ ਚੂ ਦਿੰਨੀ ਆ, ਤੇ ਫਿਰ ਤੇ ਆਪਾਂ ਗੱਲ ਕਰਦੇ ਆ।
ਹਾਂ,
ਜਾ
ਚੱਲ ਠੀਕ ਹੈ, ਚੰਗਾ, ਮੈਂ ਪਸ਼ੂ ਫਿਰ
ਹੋਰ ਆ ਜਾ ਫਿਰ ਉੱਥੇ ਤੈਨੂੰ ਪਸ਼ੂ ਫੇਰ ਬੰਨਣੇ, ਫੇਰ ਬੰਨਦੀ, ਪਹਿਲਾਂ ਚਾਹ ਪਾਣੀ ਪੀ ਲੈ ਜਾ।
ਚੱਲ ਲਿਆ ਚੰਗਾ, ਚਾਹ ਦੀ ਘੁੱਟ ਲਿਆ।
ਆਏ ਨਾ ਤੈਨੂੰ ਗੱਲ ਦੱਸ ਦੂੰ, ਆਏ
ਪਤਾ ਨਹੀਂ ਕੀ ਕਹਿੰਦੀ ਸੀ, ਗੱਲ ਕਰੂੰ ਗੱਲ ਕਰੂੰ, ਹੋਰ ਹੀ ਸੋਚ ਲਾ ਰੱਖੀ ਹੈ।
ਹਲੇ ਕਰ ਲੈ ਗੱਲ, ਚਾਹ ਪੀ ਲੈ।
ਚਾਹ ਦਾ ਪੀਣਾ ਪਹਿਲਾਂ ਮੈਨੂੰ ਐਂ ਦੱਸ, ਚਾਹ ਤਾਂ ਗਰਮ ਵਾਲੀ ਹੈ ਯਾਰ, ਥੱਲੇ ਧਰ ਦੇ ਜਵਾਕ ਜੇ ਨਾ ਮੱਚੀ ਵਿੱਚ। ਕੀ ਕਹਿੰਦੀ ਸੀ? ਮੈਂ ਹਰਖੀ ਜੀ ਬੈਠੀ ਆਂ ਨਾਲੇ।
ਹਰਖਣ ਨੂੰ ਤਾਂ ਹਰਖਣਾ ਹੀ ਆ, ਤੂੰ ਬੋਲਣੋਂ ਨਹੀਂ ਹਟਦਾ ਇੱਕ ਤਾਂ, ਤੇ ਇੱਕ ਜੋ ਤੂੰ ਬੋਲ ਬਾਹਲਾ ਪਾਰਾ ਵਧਾ ਜਾਂਦਾ ਮੂੰਹ ਹੀ ਫਿਰ ਬ- ਬਿਨਾਂ ਮਤਲਬ ਬ੍ਰਾਂਡ ਬਣਾਈ ਜਾਂਦਾ
ਕੀ ਨਹੀਂ ਬੋਲਣਾ ਅੜਦਾ? ਉਹ ਹੁਣ ਤਾਂ ਕੋਈ ਪਾਰਾ ਵੀ ਨਹੀਂ ਵਧਾਇਆ, ਹੁਣ ਤਾਂ ਮੈਂ ਤੈਨੂੰ ਨੀਰਾ ਆਖਿਆ, ਨੀਰਾ ਤੂੰ ਪਾਤਾ। ਹੁਣ ਗਰਮੀ ਬੜੀ ਨਹੀਂ, ਜੇ ਹੁਣ ਮੈਂ ਦਸ ਮਿੰਟ ਡੀਕ ਲੈਂਦੀ, ਮੈਂ ਆ ਕੇ ਪਾ ਲੈਂਦਾ ਨੀਰਾ।
ਪਾਉਂਦਾ ਨਹੀਂ। ਫੋਨ ਮੰਗਦਾ ਜਵਾਕ, ਦੱਸ ਕੀ ਦੱਸਾਂ ਹੁਣ? ਉਹ ਆ ਕੇ ਰੋਟੀ ਪਾਣੀ ਉਹ ਨਹੀਂ ਖਾਂਦਾ।
ਉਹ ਯਾਰ ਫੋਨ ਲੈਣ ਨੂੰ ਯਾਰ ਜਵਾਕ, ਪਹਿਲੀ ਗੱਲ ਗੱਲ ਸੁਣ, ਮੇਰੀ ਗੱਲ ਸੁਣ, ਇਹ ਛੇਵੀਂ ਸੱਤਵੀਂ ਕਲਾਸ ਵਾਲੇ ਬੱਚਿਆਂ ਨੂੰ ਫੋਨ ਚ ਜੱਚਦੇ ਹੁੰਦੇ, ਤੈਨੂੰ ਆਪ ਹੀ ਪਤਾ ਹੋਣਾ ਚਾਹੀਦਾ।
ਫਿਰ ਫੋਨ ਹੋ ਤਾਂ ਜਵਾਕ ਤਾਂ ਹੁਣ ਭਾਲਦਾ, ਜਵਾਕ ਕਹਿੰਦਾ ਸਾਰੇ ਜਵਾਕਾਂ ਕੋਲੇ ਮੈਨੂੰ ਝੇਡਾ ਕਰਦੇ ਆ, ਮੈਂ ਤਾਂ ਫੋਨ ਲੈਣਾ ਹੀ ਲੈਣਾ ਕਹਿੰਦਾ।
ਮੇਰੀ ਗੱਲ ਸੁਣ, ਜਵਾਕ ਨੇ ਤਾਂ ਹੁਣ ਮੰਗਣੀ ਹੈ, ਤੂੰ ਆਪਣੇ ਘਰ ਦੇ ਹਾਲਾਤ ਵੀ ਦੇਖ, ਦੁੱਧ ਪੱਕਦਾ ਯਾਰ, ਟਾਈਮ ਪਾਸ ਕਰਦੇ ਆ।
ਫਿਰ ਟਾਈਮ ਪਾਸ ਕਰਦੇ ਆ ਭਾਈ, ਜਵਾਕਾਂ ਦਾ ਤਾਂ ਰੀਝਾਂ ਪੂਰੀਆਂ ਕਰਨੀਆਂ ਹੀ ਪੈਣਗੀਆਂ।
ਮੇਰੀ ਗੱਲ ਸੁਣ, ਮੇਰੇ ਕੋਲ ਉਹ ਛੋਟਾ ਫੋਨ ਹੈਗਾ ਕੀਪੈਡ ਜਿਹਾ ਜਿਹੜਾ ਕਰਦਾ, ਉਹ ਫੜਾ ਦੀ ਤੂੰ।
ਆਖਿਆ ਸੀ ਮੈਂ ਤਾਂ ਉਹਨੂੰ ਕਿ ਉਹ ਲੈ ਲਾ, ਕਹਿੰਦਾ ਨਾ ਉਹ ਨਹੀਂ ਮੈਂ ਲੈਣਾ, ਮੈਂ ਤਾਂ ਟੱਚ ਫੋਨ ਲੈਣਾ ਵੱਡਾ।
ਟੱਚ ਫੋਨ ਲੈਣਾ ਯਾਰ, ਹੁਣ ਮੇਰੀ ਗੱਲ ਸੁਣ, ਮੂਹਰੇ ਕੋਈ ਫਸਲ ਫੁਸਲ ਆਈ ਫੇਰ ਹੀ ਲੈ ਕੇ ਆਉਂਗਾ ਦੇਊਂਗਾ।
ਆ ਫਿਰ ਮੇਰੇ ਕਾਂਟੇ ਵੇਚ ਕੇ ਲਿਆ ਦੇ, ਹੋਰ ਕੀ ਹੈ ਫਿਰ।
ਉਹ ਕਾਂਟੇ ਯਾਰ, ਹੁਣ ਮੇਰੀ ਗੱਲ ਸੁਣ, ਫੋਨ ਜਵਾਕ ਖਾਤਰ ਕਾਂਟੇ ਵਿੱਚ ਨੇ ਗਏ।
ਤੇ ਹੋਰ ਫਿਰ ਫੋਨ ਤਾਂ ਲਿਆ ਕੇ ਦੇਣਾ ਪਊ ਜਵਾਕ ਨੂੰ ਜਦੋਂ ਮੰਗਦਾ ਉਹ।
ਹੁਣ ਕਿੱਧਰ ਗਿਆ?
ਹੁਣ ਉੱਥੇ ਰੁੱਸਿਆ ਬੈਠਾ ਬਾਹਰ, ਨਾ ਤਾਂ ਕਹਿੰਦਾ ਮੈਂ ਚਾਹ ਪੀ, ਮੈਂ ਨਾ ਪਾਣੀ ਪੀ, ਮੈਂ ਰੋਟੀ ਖਾਵਾਂ।
ਖਾਧੀ ਨੀ ਰੋਟੀ ਰੋਟੀ?
ਕੁਛ ਵੀ ਨੀ ਖਾਧਾ ਪੀਤਾ ਉਹ ਤਾਂ ਹੁੰਦਾ ਖੜੇ।
ਤੂੰ ਰੋਟੀ ਚੁੱਕਦਾ ਉਹਨੂੰ ਖਵਾਉਣ ਦੀ ਕੋਈ ਨਹੀਂ, ਉਹਨੂੰ ਕਦੇ ਲਿਆ ਦਿਆਂਗੇ।
ਬਥੇਰਾ ਮੈਂ ਤਾਂ ਬਰਿਆ ਬਰਿਆ ਕੇ ਵੇਖ ਲਿਆ, ਕਹਿੰਦਾ ਜਦੋਂ ਸਾਰੇ ਜਵਾਕ ਲਈ ਫਿਰਦੇ ਫੋਨ, ਮੈਨੂੰ ਕਰਦੇ ਝੇਡਾ, ਕਹਿੰਦਾ ਤੇਰੇ ਕੋਲ ਫੋਨ ਵੀ ਹੈ ਨੀ।
ਚੱਲ ਮੇਰੀ ਗੱਲ ਸੁਣ, ਮੈਂ ਤਾਂ ਖੱਬਾ ਸੱਜਾ ਕਰਕੇ ਫੋਨ ਤਾਂ ਮੈਂ ਲਿਆ ਦੂੰਗਾ ਬਲੀ। ਪਹਿਲਾਂ ਮੈਨੂੰ ਐਂ ਦੱਸ, ਸਕੂਲ ਦੇ ਵਿੱਚ ਫੋਨ ਚਲਾਉਣ ਦੇ ਦੇਣਗੇ ਮਾਸਟਰ?
ਪਤਾ ਨੀ ਚਲਾਉਣ ਦਿੰਦੇ ਹੀ ਹੋਣਗੇ ਜਾਂ ਦੂਜੇ ਜਵਾਕ ਲਈ ਫਿਰਦੇ ਆ ਫਿਰ।
ਨਾ ਚੋਰੀਆਂ ਚੋਰੀਆਂ ਜਾਂਦੇ ਹੋਣਗੇ ਸਕੂਲਾਂ ਦੇ ਵਿੱਚ, ਜਵਾਕਾਂ ਨੂੰ ਨਹੀਂ ਲਿਆਉਣ ਦਿੰਦੇ।
ਚੱਲ ਫਿਰ ਕੋਈ ਨੀ, ਆਪਾਂ ਗੱਲ ਕਰ ਲਾਂਗੇ ਉਹਦੇ ਨਾਲ ਪਰਮਣਾ ਦੇ ਵੀ ਸਕੂਲ ਚ ਨਾ ਲਿਜਾਇਆ ਕਰੀ, ਘਰੇ ਆ ਕੇ ਚੱਕ ਲਿਆ ਕਰੀ ਭਾਈ, ਇੱਕ ਦਿਨ ਦਿਖਾਈ ਵੀ ਮੈਂ ਤਾਂ ਆਪ ਕੋਲ ਫੋਨ ਹੈ।
ਮੇਰੀ ਗੱਲ ਸੁਣ, ਫੋਨ ਮੈਂ ਲਿਆ ਦੂੰ, ਪਹਿਲਾਂ ਮੈਂ ਤਾਂ ਤੜਕੇ ਸਕੂਲ 'ਚ ਜਾ ਕੇ ਆਊਂ, ਮੈਂ ਤਾਂ ਮਾਸਟਰਾਂ ਨੂੰ ਪੁੱਛ ਕੇ ਆਊਂਗਾ ਜੀ।
ਚੱਲ ਆਪਦੀ ਮਰਜ਼ੀ ਕਰ ਲਈ, ਪੁੱਛ ਲਈ, ਪਰ ਤੂੰ ਫੋਨ ਤਾਂ ਲਿਆ ਕੇ ਦੇਣਾ ਪਊ ਜਵਾਕ ਨੂੰ, ਕਿਉਂ ਗੱਭਰੂ ਜਵਾਕ ਆ, ਤੈਨੂੰ ਪਤਾ ਫਿਰ, ਤੈਨੂੰ ਪਤਾ ਵੀ ਅੱਜ ਕੱਲ ਟਾਈਮ ਕਿਹੇ ਜਿਹਾ।
ਉਹ ਟਾਈਮ ਤਾਂ ਹੈਗਾ ਹੈ, ਉਹ ਤਾਂ ਮੈਨੂੰ ਪਤਾ ਵੀ ਟਾਈਮ ਤਾਂ ਹੁਣ ਜਵਾਕਾਂ ਦੇ ਪਤਾ।
ਹਾਂ, ਚੱਲ ਫਿਰ ਤੂੰ ਕਰ ਲਗਾ, ਮੈਂ ਉਧਰ ਮੈਂ ਵੇਖਾਂ ਛੋਟਾ ਪਤਾ ਨੀ ਕੀ ਖਰਕਾਟ ਪਾਈ ਜਾਂਦਾ ਉਧਰ ਵੀ।
ਚੱਲ ਦੇਖ ਲਾ, ਮੈਂ ਚਾਹ ਦੀ
ਤੂੰ ਕਰ ਲੈ ਰੈ ਬਣਾ ਲਾ।
ਫੋਨ ਲਿਆ ਕੇ ਦੇ ਯਾਰ, ਹੁਣ ਮੈਂ ਦੱਸ ਕਿੱਥੋਂ ਲਿਆ ਕੇ ਦੇਵਾਂ ਫੋਨ, ਉੱਤੋਂ ਟਾਈਮ ਇਹੋ ਹੀ ਹੈ। ਪਰ ਯਾਰ ਜੇ ਜਵਾਕ ਦੀ ਮੰਨਾਂਗੇ ਤਾਂ ਵੀ ਗੱਲ ਗਲਤ ਹੈ, ਜੇ ਘਰ ਵਾਲੀ ਦੀ ਨਹੀਂ ਮੰਨਦੇ ਫੇਰ ਵੀ ਪੰਗਾ ਹੈਗਾ, ਫੇਰ ਵੀ ਘਰੇ ਕਲੇਸ਼ ਪਊਗਾ। ਚੱਲ ਮਨਾ ਸੋਚਦੇ ਆ ਕੋਈ ਲਿਆ ਦੇਂਗੇ, ਕੋਈ ਛੋਟਾ ਮੋਟਾ ਭਾਲ ਲਿਆਉਣਾ, ਕੋਈ ਪੁਰਾਣਾ ਪੁਰਾਣਾ।
ਜੇ ਫੋਨ ਮਿਲ ਜੇ ਨਾ ਯਾਰ ਇਹ ਆ ਜੇ। ਉਹ ਡੈਡੀ ਆ ਗਿਆ। ਡੈਡੀ।
ਕਿਵੇਂ ਹਾਂ ਇਹ ਇਕੱਲੀ ਜੀ ਬੋਲੀ ਜਾਂਦੇ ਸੀ?
ਨਾ ਨਾ, ਮੈਂ ਊਂ ਹੀ ਪਿਆ ਸੀ, ਗਰਮੀ ਵਾਲੀ ਆ।
ਗਰਮੀ ਤਾਂ ਹੋਰ ਆ, ਗਰਮੀ ਦਾ ਪੁੱਛਣਾ ਯਾਰ, ਉਧਰੋਂ ਲਾਈਟ ਭੱਜ ਗਈ, ਗਮਾਰੇ ਨੂੰ ਵੀ ਪਾਣੀ ਲਾਉਣਾ ਪੈ ਗਿਆ।
ਹਮ,
ਪਾਣੀ ਵੇਖ ਲਾ ਝੋਨੇ 'ਚ ਨਹੀਂ ਪੂਰਾ ਆਉਂਦਾ, ਹਰ ਕੇ ਗਮਾਰੇ ਛੱਡਿਆ, ਉਹ ਮਰਦਾ ਸੀ ਤੇ ਲਾਈਟ ਭੱਜ ਗਈ, ਹੁਣ ਆਇਆ ਮੈਂ ਤਾਂ ਹੁਣੀ।
ਅੱਛਾ ਅੱਛਾ।
ਚਲ ਉਹਦਾ ਛੱਡ ਪਰੇ, ਉਹ ਤਾਂ ਮੇਰੇ ਸਿਰਦਰਦੀ ਦਾ। ਮੈਨੂੰ ਆਇਆ ਦੱਸ ਪਹਿਲਾਂ, ਤੂੰ ਰੋਟੀ ਰੂਟੀ ਖਾ ਲਈ ਕਿ ਨਾ?
ਹਾਂ। ਹਾਂ, ਬਸ ਰੋਟੀ ਤਾਂ ਖਾ ਲਈ ਮੈਂ।
ਚਾਹ ਚੂਹ ਪੀ ਲਈ?
ਹਾਂ।
ਤੇਰੀ ਮੰਮੀ ਕਹਿੰਦੀ ਸੀ, ਕਹਿੰਦੀ ਰੁੱਸਿਆ ਬੈਠਾ, ਕਾਹਦੇ ਤੂੰ ਰੁੱਸ ਗਿਆ ਭਾਈ ਤੂੰ?
ਨਾ ਵੀ ਰੁੱਸਿਆ ਤਾਂ ਨਹੀਂ।
ਨਾ ਯਾਰ ਇੱਧਰ ਝਾਕ ਕੇ ਮੈਨੂੰ ਬਾਹ ਤੇਰੇ, ਮੇਰਾ ਸਿਆਣਾ ਪੁੱਤ ਹੈ, ਗੱਲ ਵੀ ਦੱਸ ਕੋਈ। ਤੂੰ ਡਰਨਾ ਮੈਥੋਂ?
ਡੈਡੀ ਲੜ ਲੜਦਾ ਤਾਂ ਨਹੀਂ?
ਨਾ ਲੜਦਾ ਨਹੀਂ ਤੂੰ ਦੱਸ।
ਤੇ ਫੋਨ ਫੋਨ ਦਾ ਗਿਆ ਸੀ ਮੈਂ ਮੰਮੀ ਨੂੰ।
ਕਿਵੇਂ ਫੋਨ ਦਾ?
ਸਾਰੇ ਜਵਾਕਾਂ ਕੋਲ ਫੋਨ ਆ ਮੇਰੇ ਸਕੂਲ ਚ, ਸਾਰੇ ਮੈਨੂੰ ਚਿਟਾਉਂਦੇ ਆਏ, ਫੋਨ ਹੀ ਲਿਆਉਂਦੇ ਮੈਨੂੰ।
ਉਹ ਪੁੱਤ ਮੇਰੀ ਗੱਲ ਸੁਣ, ਮੈਂ ਤੈਨੂੰ ਐਂ ਕਹਿੰਦਾ, ਜਦੋਂ ਆ ਦੋ ਮਹੀਨੇ ਰਹਿ ਗਏ ਪੇਪਰ ਹੋ ਜਾਣ, ਜਦੋਂ ਅਗਲੀ ਕਲਾਸ 'ਚ ਤੈਨੂੰ ਮੈਂ ਲੈ ਜਾਊਂਗਾ। ਹਜੇ
ਡੈਡੀ, ਪਹਿਲਾਂ ਵੀ ਤੂੰ ਆਈ ਆਖਿਆ ਸੀਗਾ, ਇਹ ਪਹਿਲਾਂ ਹੀ ਫਸਟ ਆ ਗਿਆ,
ਫਿਰ ਜੇ ਮੇਰੀ ਗੱਲ ਸੁਣਾ, ਫਸਟ ਆ ਗਿਆ ਤੂੰ, ਬਿਨਾ ਫੋਨ ਤੋਂ ਫਸਟ ਆ ਗਿਆ ਹਨਾ, ਤੇ ਜੇ ਹੁਣ ਤੂੰ ਫੋਨ ਲੈ ਲੇਗਾ ਫਿਰ ਤੂੰ ਫੋਨ ਹੀ ਦੇਖਿਆ ਕਰੇਗਾ, ਤੂੰ ਪੜ੍ਹਨਾ ਨਹੀਂ।
ਫੋਨ ਮੈਂ ਦੇਖਦਾ ਨਹੀਂ, ਫੋਨ ਪੜਨ ਵਾਸਤੇ ਹੀ ਲੈਣਾ ਹੈ। ਸਕੂਲ 'ਚ ਗਰੁੱਪ ਚੱਲਦੇ ਆ ਫੋਨ ਤੇ, ਗਰੁੱਪ ਇਹ ਕੰਮ ਸੈਂਡ ਕਰਦੇ ਆ ਸਰ।
ਅੱਛਾ,
ਮੈਂ ਕਦੇ ਕਿਸੇ ਕੋਲ ਜਾਂਦਾ ਕਾਪੀ ਲੈਣ, ਕਦੇ ਕਿਸੇ ਕੋਲ, ਅਗਲਾ ਬੇਇੱਜ਼ਤੀ ਕਰਦਾ।
ਉਹ ਤਾਂ ਗੱਲ ਠੀਕ ਆ ਪੁੱਤ, ਪਰ ਮੈਂ ਤੈਨੂੰ ਐਂ ਕਹਿੰਦਾ ਸੀ, ਮੈਂ ਤਾਂ ਮੈਂ ਕਿਹਾ ਜੇ ਤੂੰ ਮੈਂ ਹੁਣ ਫੋਨ ਲਿਆ ਕੇ ਦਿੰਦਾ ਨਾ ਹਨਾ, ਨਾਲੇ ਤਾਂ ਮੂਹਰੇ ਆਪਣੀ ਫਸਲ ਆ ਜੂਗੀ, ਆਪਣੇ ਕੋਲ ਚਾਰ ਰੁਪਈਏ ਆ ਜਾਣਗੇ। ਜੇ ਮੈਂ ਹੁਣ ਤੈਨੂੰ ਪੁਰਾਣਾ ਫੋਨ ਲਿਆ ਕੇ ਦਿੱਤਾ, ਫਿਰ ਤੂੰ ਆਖੇਂਗਾ ਮੈਨੂੰ ਡੈਡੀ ਨੇ ਪੁਰਾਣਾ ਫੋਨ ਲਿਆ ਕੇ ਦਿੱਤਾ।
ਨਾ ਪੁਰਾਣੀ ਲਿਆ ਦੇ, ਮੈਂ ਤਾਂ ਪੁਰਾਣਾ ਵੀ ਠੀਕ ਰਹੂ। ਕੰਮ ਹੀ ਕਰਨਾ ਮੈਂ ਸਕੂਲ ਦਾ।
ਸਕੂਲ 'ਚ ਤਾਂ ਨਹੀਂ ਲੈ ਕੇ ਆਂਦਾ?
ਸਕੂਲ 'ਚ ਨਹੀਂ ਲੈ ਕੇ ਆਂਦਾ,
ਨਹੀਂ, ਫਿਰ ਮੈਂ ਸਕੂਲ 'ਚ ਜਾ ਕੇ ਮਾਸਟਰ ਨੂੰ ਪੁੱਛ ਕੇ ਆਉਂਗਾ।
ਸਕੂਲ 'ਚ ਨਾ ਆਇਆ ਹੀ ਪੁੱਛਣਾ, ਨਾ ਤਾਂ ਸਰ ਮੈਨੂੰ ਕੁੱਟਣਗੇ ਹੈ।
ਫਿਰ ਤੂੰ
ਨਾਲੇ ਜਿਹੜੇ ਜਵਾਕਾਂ ਕੋਲ ਲੈ ਕੇ ਆਉਂਦੇ ਆ ਇਹ ਉਹਨਾਂ ਇਹ ਪੈਣੀ ਆ, ਉਹ ਮੈਨੂੰ ਕਹਿ ਮੇਰੇ ਨਾਲ ਲੜਨਗੇ ਵੀ ਤੂੰ ਸਰਾਂ ਨੂੰ ਕਾਹਤੋਂ ਦੱਸਿਆ ਸੀ।
ਚੋਰੀਆਂ ਲਿਆਉਂਦੇ ਫੋਨ ਆਏ ਕਿਤਾਬਾਂ 'ਚ ਪਾ ਲਿਆਉਂਦੇ, ਫਿਰ ਐ ਉਹਨਾਂ ਨੂੰ ਛਿੱਤਰਾਂ ਨੂੰ ਡਰ ਨਹੀਂ ਲੱਗਦਾ?
ਹੋਰ ਹਾਂ ਕੀ ਪਤਾ।
ਡਰ ਹੀ ਨਹੀਂ ਲੱਗਦਾ ਫਿਰ ਜਿਹੜਾ ਮਤਲਬ ਕਿ ਚੋਰੀਆਂ ਫੋਨ ਲਿਆਉਂਦੇ ਆ। ਹੈਂ, ਸਕੂਲਾਂ ਦੇ ਵਿੱਚ ਤਾਂ ਕੈਮਰੇ ਕੂਮਰੇ ਵੀ ਲੱਗੇ ਹੁੰਦੇ ਆ ਦੇਖਾ, ਤੇ ਜੇ ਬਾਈ ਚਾਂਸ ਫੜਿਆ ਜਾਵੇ ਤੇ ਨਾਲੇ ਤਾਂ ਘਰੇ ਲਾਂਭਾ ਆਊਗਾ।
ਹੂੰ
ਐਂ ਮੈਂ ਡਰਦਾ ਵੀ ਜੇ ਤੂੰ ਉੱਥੇ ਮੈਨੂੰ ਹੁਣ ਤਾਂ ਤੂੰ ਕਹੀ ਜਾਂਦਾ ਨਾ ਮਗਰੋਂ ਲੈ ਕੇ ਜਾਂਦਾ।
ਹਾਂ ਸਕੂਲ 'ਚ ਨਹੀਂ ਲੈ ਕੇ ਆਂਦਾ ਹੈ। ਨਹੀਂ ਲੈ ਕੇ ਆਂਦਾ ਪੱਕਾ ਨਹੀਂ ਲੈ ਕੇ ਆਂਦਾ ਘਰ।
ਚੱਲ ਮੈਂ ਤੇਰੇ ਫੋਨ ਦਾ ਕੋਈ ਹੱਲ ਕਰਦਾ ਮੈਂ, ਠੀਕ ਹੈ।
ਚੱਲ ਠੀਕ
ਤੇ ਨਾਲੇ ਆਇਆ ਨਾ ਮਣੇ ਨਿੱਕੀਆਂ ਨਿੱਕੀਆਂ ਗੱਲਾਂ ਤੇ ਰੁੱਸਿਆ ਨਾ ਕਰ ਤੂੰ, ਚੰਗਾ?
ਚੰਗਾ।
ਪੜ੍ਹਾਈ ਮਨੀ ਧਿਆਨ ਰੱਖਿਆ ਕਰ, ਕੋਈ ਗੱਲ ਨਹੀਂ, ਮੈਂ ਤੈਨੂੰ ਫੋਨ ਲਿਆਂਦਾ ਕੋਈ,
ਪੜ੍ਹਨ ਵਾਸਤੇ ਹੀ ਲਿਆਉਣਾ ਮੈਂ, ਹੋਰ ਤਾਂ ਕੀ ਕਰਨਾ ਮੈਂ।
ਮੈਂ ਜਾਣਾ, ਕੋਈ ਗੱਲ ਨਹੀਂ, ਮੈਂ ਭਾਲ ਕੇ ਲਿਆਉਣਾ ਕੋਈ ਪੁਰਾਣਾ ਧਰਾਣਾ ਫੋਨ, ਤੇਰਾ ਫੋਨ ਦਾ ਮੈਂ ਹੱਲ ਕਰਕੇ ਦੇਣਾ, ਠੀਕ ਹੈ?
ਚੱਲ ਠੀਕ
ਹਾਂ, ਤੇ ਨਾਲੇ ਜੀ ਲਾ ਕੇ ਪ- ਪੜ੍ਹਾਈ ਕਰਿਆ ਕਰ।
ਉਹ ਕਰੀ ਜਾਂਦਾ ਜਿਹੜੀ
ਹਾਂ, ਵੇਖਾ ਐਲ ਸੀ ਡੀ ਤੇ ਬੈਠਾ ਰਹਿਣਾ ਘਰੇ, ਮੈਂ ਤੈਨੂੰ ਫੇਰ ਵੀ ਨਹੀਂ ਕੁਛ ਕਹਿੰਦਾ ਹਨਾ। ਹੁਣ ਤੂੰ ਜੇ ਮੈਂ ਤੈਨੂੰ ਫੋਨ ਲਿਆ ਤਾਂ ਫੋਨ ਦੇ ਉੱਤੇ ਮੈਨੂੰ ਪਤਾ ਤੂੰ ਪੜ੍ਹਨ ਦੇ ਬਹਾਨੇ ਤੂੰ ਉੱਥੇ ਗੀਤ ਗੂਤ ਸੁਣੀ ਜਾਇਆ ਕਰੇਂਗਾ, ਫਿਰ
ਤੇਰੇ ਕੋ- ਨਾ ਗੀਤ ਨਹੀਂ ਮੈਂ ਸੁਣਦਾ।
ਗੀਤ ਨਹੀਂ ਸੁਣਦਾ ਵੀ ਪੜ੍ਹਿਆ ਕਰੇਂਗਾ।
ਹਾਂ ਹੋਰ ਪੜ੍ਹਾਈ ਕਰੂੰਗਾ।
ਚੱਲ ਕੋਈ ਗੱਲ ਨਹੀਂ ਵੀਰ, ਤੈਨੂੰ ਤੇਰਾ ਫੋਨ ਦਾ ਮੈਂ ਹੱਲ ਕਰੂੰਗਾ, ਭਲਾ ਜੀ ਮੈਂ ਕਿਤੋਂ ਕਰਾਂ, ਠੀਕ ਹੈ? ਮੈਂ ਜਾ ਕੇ ਆਉਣਾ ਫਿਰ ਦੋਧੀ ਕੋਲੇ ਜਾ ਕੇ ਆਉਣਾ, ਜੇ ਉੱਥੋਂ ਰੁਪਈਏ ਮਿਲ ਗਏ ਤਾਂ ਫਿਰ ਮੈਂ ਤੈਨੂੰ ਅੱਜ ਹੀ ਲੈ ਆਉਣਾ ਫੋਨ, ਠੀਕ ਹੈ?
ਚੱਲ
ਨਹੀਂ ਮੈਂ ਕੋਈ ਸੱਜਾ ਖੱਬਾ ਕਰਦਾ ਮੈਂ। ਚੰਗਾ ਕਰ ਲਾ ਆਰਾਮ ਫਿਰ।
ਮੰਮਾ ਚਾਹ ਹੈਗੀ ਆ? ਹੋਰ
ਹੈਂ, ਤੂੰ ਚਾਹ ਪੀਣੀ ਆ?
ਹਾਂ
ਤੂੰ ਕਿਵੇਂ ਖੁਸ਼ ਜਾਵਣਾ ਪੂਰਾ ਹੋਇਆ?
ਉਹ ਜਾ ਡੈਡੀ ਨੇ ਹਾਂ ਕਹਤੀ ਫੋਨ ਨੂੰ।
ਉਰਾ ਆ, ਮੇਰੀ ਗੱਲ ਸੁਣ, ਬੈਠ ਉੱਥੇ।
ਹਾਂ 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 ਗਿਆ ਗਾ।
ਫੋਨ ਨੂੰ ਹਾਂ ਕਹਿਤੀ ਹੈ ਤੇ ਡੈਡੀ ਨੇ ਤੇ ਤਾਂ ਹੀ ਖੁਸ਼ ਹੋਇਆ ਹੋਣਾ। ਉਹ ਤਾਂ ਚਾਹ ਵੀ ਨੀ ਲੰਘਦੀ ਸੀ ਤੇਰੀ।
ਹਾਂ ਗਿਆ ਉਹ।
ਕਿਵੇਂ ਮੁੜਕ ਮੁੜਕੀ ਹੋਇਆ ਮੇਰੇ ਪੁੱਤ, ਅੱਜ ਕਿੰਨਾ ਰੁੱਸਿਆ ਬੈਠਾ ਸੀ। ਮੇਰੀ ਗੱਲ ਸੁਣ, ਤੂੰ ਚਾਹ ਨੂੰ ਰਹਿਣ ਦੇ, ਆ ਦੁੱਧ ਹੀ ਪੀਣ, ਦੁੱਧ ਤੱਤਾ ਹੋਈ ਜਾਂਦਾ।
ਹਾਂ ਚੱਲ ਠੀਕ ਆ ਮੰਮਾ।
ਤੇ ਡੈਡੀ ਕਿੱਥੇ ਗਿਆ ਹੁਣ?
ਹੈਂ ਪਤਾ ਨੀ ਉਹ ਦੋਧੀ ਕੋਲ ਕਹਿੰਦਾ ਸੀਗਾ ਮੈਂ ਪੈਸੇ ਪੁੱਛਣੇ ਉਹਨਾਂ ਤੋਂ ਕਹਿੰਦਾ ਸੀ।
ਅੱਛਾ, ਤਾਂ ਹੀ ਖੁਸ਼ ਹੈ ਹੁਣ ਤੂੰ। ਚੱਲ ਤੇਰਾ ਕੰਮ ਤਾਂ ਬਣ ਜੂ ਮੇਰੇ ਪਰ ਮੇਰੇ ਪੁੱਤ ਕਿਹੜੇ ਹਾਲ ਨਾਲ ਦੇਖ ਲੈ, ਦੋਧੀ ਤੋਂ ਫੜ ਫੜ ਕੇ ਲਿਆਵਾਂਗੇ ਤੇ ਪੜ੍ਹ ਲਿਆ ਕਰੀ। ਇਹ ਨਾ ਹੋਵੇ ਕੱਲੇ ਫੋਨ 'ਚ ਉਹ ਮ- ਆਪਣੇ ਕੀ ਕਹਿੰਦੇ ਹੁੰਦੇ ਆ ਕਾਰਟੂਨ ਜੇ ਵਗੈਰਾ ਤੇ ਵੇਖੀ ਜਾਵੇਂ ਬੈਠਾ।
ਚੰਗਾ ਨਾ ਕਾਰਟੂਨ ਨਹੀਂ ਦੇਖਦਾ, ਤਾਂ ਕੰਮ ਕਰਨ ਹੀ ਲੈਣਾ।
ਅੱਛਾ।
ਕੰਮ WhatsApp ਦੇ ਗਰੁੱਪ ਉਹ ਕਰ ਦੇਣਗੇ, ਸਾਰਾ ਐਡ ਕਰ ਦੇਣਗੇ ਨੰਬਰ।
ਹਾਂ ਚੱਲ ਕੋਈ ਨੀ ਫਿਰ। ਤੇ ਮੈਨੂੰ ਤਾਂ ਆਈ ਸੀ, ਮੈਂ ਕਿਹਾ ਤੇਰੀ ਪਿੱਤ ਜੀ ਬਲਾਈ ਹੋਈ ਪਈ ਹੈ, ਪਾਊਡਰ ਪੁਡਰ ਵੀ ਲਿਆ ਕੇ ਦੇਊਂਗੀ। ਚਲ ਇਹ ਵੀ ਹੱਲ ਕਰੂੰਗੀ ਪਾਊਡਰ ਦਾ ਵੀ ਪੁੱਤ, ਮੈਂ ਤੈਨੂੰ ਡੱਬਾ ਮੰਗਾ ਕੇ ਦੇਊਂਗੀ ਤੇ ਡੈਡੀ ਤੋਂ ਔਖੀ ਸੌਖੀ। ਤੇ ਚੱਲ ਉਹ ਕਰੀ, ਚੱਲ ਹੁਣ ਤੇਰਾ ਫੋਨ ਤਾਂ ਆ ਜਾਊਗਾ ਹਨਾ। ਖੁਸ਼ ਮੇਰਾ ਪੁੱਤ, ਚੱਲ ਕੋਈ ਨੀ।
ਫੋਨ ਤਾਂ ਮਿਲ ਗਿਆ ਯਾਰ। ਗੱਲ ਕਰ ਰਹੇ ਤਾਂ ਉਹੀ ਸਕਰੀਨ ਜੀ ਆਈ ਜੇ ਨਾ, ਪੁਰਾਣਾ ਜੇ। ਚੱਲ ਯਾਰ ਦੇਖਦੇ ਆਂ ਆਪਾਂ, ਪਾਲੀ ਨਾਲ ਕਰਦੇ ਆਂ ਗੱਲ, ਜੇ ਜਵਾਕ ਜਾਂ ਬਿਰਜੇ ਤਾਂ।
ਕਿਹੜਾ ਵੇਲਾ ਹੋ ਗਿਆ ਗਏ ਨੂੰ। ਕਹਿੰਦਾ ਸੀ ਮੈਂ ਦੋਧੀ ਕੋਲੇ ਜਾਣਾ, ਮੁੰਡਾ ਕਹਿੰਦਾ ਡੈਡੀ ਦੋਧੀ ਕੋਲੇ ਗਿਆ। ਕਿਹੜਾ ਵੇਲਾ ਹੋ ਗਿਆ, ਹਜੇ ਨਹੀਂ ਮੁੜਿਆ। ਲੈ ਆਉਂਦਾ ਤਾਂ ਫੋਨ ਜਿਹਾ ਲਈ ਆਉਂਦਾ ਹੱਥ 'ਚ। ਆ ਆ ਗਿਆ ਲੈ। ਇੰਨਾ ਚਿਰ ਹੋ ਗਿਆ ਸਾਨੂੰ ਗਿਆ ਨੂੰ।
ਹੋ ਯਾਰ ਪਾਲੀ, ਮੇਰੀ ਗੱਲ ਸੁਣ।
ਹੈਂ?
ਦੋਧੀ ਕੋਲੇ ਗਿਆ ਸੀ, ਆ ਦੇਖੀ ਫੋਨ ਕਿਵੇਂ ਆ।
ਮੈਨੂੰ ਕੀ ਪਤਾ ਹੁਣ, ਮੈਂ ਕਿਹੜਾ ਚਲਾਇਆ ਚਲੂਇਆ। ਉਹ ਤਾਂ ਹੈ ਨਾ ਵਧੀਆ, ਪਰ ਇਹਦੇ ਤਾਂ ਉਹ ਸ਼ੀਸ਼ਾ ਜਿਹਾ ਫੁੱਟਿਆ ਪਿਆ।
ਉਹ ਸੀਸਾ ਦਾ ਉਹ ਨਾ, ਉਹ ਕਹਿੰਦਾ ਉੱਤੇ ਲੱਗ ਜਾਂਦਾ ਸੀਸਾ। ਮੇਰੀ ਗੱਲ ਸੁਣ,
ਕਿਆ ਲੱਗ ਜਾਂਦਾ ਉੱਤੇ?
ਗੱਲ ਤਾਂ ਸੁਣ ਲਾ।
ਹੈਂ?
ਉਹ ਕਹਿੰਦਾ ਮੇਰੇ ਕੋਲ ਰੁਪਈਏ ਹੈ ਨਹੀਂ ਯਾਰ, ਕਹਿੰਦਾ ਪੰਜ ਚਾਰ ਦਿਨ ਖੜਨਾ ਪਊ, ਪੰਜ ਚਾਰ ਦਿਨ ਫਿਰ ਜਵਾਕ ਨਹੀਂ ਖੜਦਾ। ਉਹ ਕਹਿੰਦਾ ਮੇਰੇ ਕੋਲੇ ਮੋਬਾਈਲ ਦੋ ਤਿੰਨ ਹੈ, ਤੂੰ ਆ ਆਪਦਾ ਸਿਮ ਉਹਨੇ ਕੱਢ ਲਿਆ, ਕਹਿੰਦਾ ਸਿਮ ਆਪਦਾ ਪਾ ਲਿਓ ਤੇ ਜਵਾਕ ਨੂੰ ਕਹਿੰਦਾ ਆਹ ਦੇ ਦਿਓ ਤੁਸੀਂ।
ਹਾਂ ਹਾਂ ਹਾਂ। ਚੱਲ ਵਧੀਆ, ਕਿਹੜਾ ਡੰਗ ਲੈ ਜੂਗਾ।
ਮੈਂ ਜੇ ਫਿੱਟ ਆਏ ਤਾਂ ਵੀ ਲੋਟ ਹੈ।
ਤੇ ਊਂ ਵਧੀਆ ਤਾਂ ਹੈ ਖਰ, ਊਂ ਤਾਂ ਵਧੀਆ।
ਹੈਂ
ਚੱਲ ਆਹ ਨਵਾਂ ਲਵਾ ਦਾਂਗੇ ਜਿਹੜਾ ਸ਼ੀਸ਼ਾ ਹੈ ਤੂੰ ਕਹਿਣਾ ਗਾ।
ਇਹ ਆ ਇਹ ਨਵਾਂ ਲਵਾ ਦਾਂਗੇ, ਉੱਤੇ ਲੱਗ ਜਾਂਦਾ ਕਹਿੰਦੇ ਇਹ।
ਹਾਂ ਚੱਲ ਇਹ ਕਿਵੇਂ ਕੁਵੇਂ ਖੁੱਲਦਾ ਹੈਗਾ, ਐਂ ਦੱਸਿਆ ਨੀ ਤੈਨੂੰ?
ਆਪੇ ਖੋਲ ਲੂਆ ਯਾਰ, ਉਹ ਤਾਂ ਜੋ ਆਪਣੇ ਵਾਲੇ ਨੂੰ ਸਭ ਪਤਾ ਹੈ ਯਾਰ, ਮਰੀ ਇਹਨੇ ਤਾਂ ਹੀ ਤਾਂ ਰੁੱਸਿਆ ਉਹ।
ਅੱਛਾ ਅੱਛਾ।
ਖੁੱਲਦਾ ਉਹ ਉਹ ਸਭ ਕੁਝ ਖੋਲ ਲੂਗਾ ਉਹ, ਉਹਨੂੰ ਪਤਾ ਨਹੀਂ।
ਹਾਂ ਇਹ ਤਾਂ ਹੈਗਾ।
ਹਾਂ, ਤਾਂ ਉਹਦਾ ਟੱਚ ਮੰਗਦਾ ਹੈ।
ਹਾਂ ਚੱਲ ਚੱਲ ਭਾਈ ਉਹਦਾ ਡੰਗਾ ਲੈ ਜੂ ਤੇਰਾ।
ਉਹ ਡੰਗਾ ਦਾ ਲੈ ਜੂਗਾ ਯਾਰ।
ਨਹੀਂ ਰੁੱਸਿਆ ਬੈਠਾ ਸੀ ਰੋਟੀ ਪਾਣੀ, ਇੰਨੇ ਨਾਲ ਖੁਸ਼ ਹੋ ਜੂ।
ਮੈਂ ਉਹ ਰੁੱਸਿਆ ਦਾ ਬੈਠਾ ਸੀ, ਮੈਂ ਕਹਿੰਦਾ ਸੀ ਵੀ ਦੋ ਮਹੀਨੇ ਖੜ ਜਾ, ਵੀ ਇਹ ਮੂਹਰੇ ਫਸਲ ਆ ਜੂਗੀ ਤੇ ਆਪਾਂ ਨਵਾਂ ਫੋਨ ਲੈ ਕੇ ਦੇ ਦਾਂਗੇ। ਫਿਰ ਉਹਨੇ ਹੁਣ
ਚੱਲ ਫਿਰ ਜਦੋਂ ਉਹਨੇ ਸਾਰਿਆਂ ਨੀ ਹੁਣ ਕੀ ਕਰਗੇ।
ਸਾਰਿਆਂ ਨਹੀਂ ਫਿਰ ਆਇਆ ਨਾ ਵੀ ਮੈਂ ਹੁਣ ਇਹਦੇ ਤੇ ਰੁਪਈਏ ਲਾਤੇ ਹੈਂ।
ਮੈਂ ਬਾਜ ਮਾਰਾਂ ਹੁਣ ਪਰਮ ਨੂੰ ਅੰਦਰੋਂ, ਬਾਜ ਮਾਰਾਂ
ਉਹ ਮੈਂ ਕਹਿੰਦਾ ਉਹਨੂੰ ਹਜੇ ਨਾ ਦੱਸ ਤੂੰ।
ਫਿਰ ਰੋਟੀ ਪਾਣੀ ਖੁੱਲ ਕੇ ਹੱਸ ਕੇ ਖਾ ਲੂਗਾ। ਆਈ ਤੱਕ
ਹੁਣ ਤਾਂ ਰੋਟੀ ਪਾਣੀ ਨਾਲ ਕਹਿੰਦੀ ਖਾ ਕੇ ਗਿਆ, ਮੈਂ ਤਾਂ ਹੁਣ ਪੁੱਛ।
ਆਥਣ ਦਾ ਨਹੀਂ ਖਾਣਾ ਉਹਨੇ, ਰੁੱਸ ਹੱਸ ਕੇ ਤਾਂ ਖਾ ਲੂਗਾ।
ਚੱਲ ਦੇਖ ਲੈ, ਤੇਰੀ ਮਰਜ਼ੀ ਹੈ।
ਪਰਮਾ ਉਰੇ ਆ ਪੁੱਤ, ਆਊਗਾ ਤੇ ਦੇਖ।
ਲੈ ਮਾਰ ਲੈ ਜਵਾਕ ਨੂੰ।
ਆਈ ਪੁੱਤ ਪਰਮਾ,
ਹਾਂ ਮਾਮਾ।
ਹਾਂ ਆਉਂਦਾ ਲੈ,
ਬਹਿ ਜਾ।
ਕੀ ਆ
ਹਾਸੀ ਨਿਕਲਦੀ ਆਂ ਤਾਂ ਮੱਲੇ ਮੱਲੀ।
ਕੀ ਆ?
ਆ ਨਾ ਪੈਸੇ ਵੀ ਨਹੀਂ ਮਿਲੇ ਪੁੱਤ ਦੋਧੀ ਤੋਂ, ਹੁਣ ਕੀ ਕਰੀਏ?
ਅੱਛਾ।
ਹਾਂ ਕਿਵੇਂ ਕਰੀਏ?
ਉਹ ਜਾਣ ਕੇ ਕਹਿੰਦੀ ਆ ਪੁੱਤ ਤੈਨੂੰ ਉਹਦੇ ਕੋਲ ਲਿਆਂਦਾ ਮੈਂ ਫੋਨ, ਦੇਖ ਲੈ ਕਹੇ ਜਿਹਾ ਕੁਛ ਹੈ।
ਆ ਲੈ ਫੋਨ ਲਿਆਂਦਾ ਪੁੱਤ, ਫੋਨ ਲਿਆਤਾ ਦੋਧੀ ਤੋਂ ਤੈਨੂੰ।
ਲਿਆਂਦਾ।
ਹਾਂ।
ਹਾਂ।
ਤੇ ਉਹ ਆਈ ਆ ਸ਼ੀਸ਼ਾ ਜਿਹਾ ਫੁੱਟ ਗਿਆ, ਫੁੱਟਿਆ ਹੋਇਆ ਇਹਦਾ ਪੁੱਤ।
ਇਹ ਕੋਈ ਨਾ, ਤਾਂ ਗਲਾਸ ਕਾੜਾ, ਇਹ ਤਾਂ ਪੰਜਾਹ ਸੱਠ ਰੁਪਈਆਂ ਦਾ ਪੈ ਜੂ।
ਅੱਛਾ, ਇਹ ਲੈ ਜਾਂਦਾ ਅੱਡਾ ਆਹ?
ਹਾਂ, ਲੈ ਜਾਂਦਾ।
ਤੇ ਹੁਣ ਇਹ ਚ ਸਿਮ ਸੁਮ ਪਾ ਲੇਗਾ ਤੂੰ ਆਪਦਾ?
ਅੱਛਾ, ਠੀਕ।
ਹਾਂ, ਪਾ
ਪਾ ਲਾ ਫਿਰ ਉਹਦਾ। ਮੈਂ ਤਾਂ ਉਸੇ ਤੋਂ ਲਿਆ ਦੋਧੀ ਤੋਂ ਯਾਰ। ਉਹ ਕਹਿੰਦਾ ਅਹ, ਪੈਸਿਆਂ ਦਾ ਤਾਂ ਕਹਿੰਦਾ ਖੜਨਾ ਪਊਗਾ ਤੈਨੂੰ ਪੰਜ ਸੱਤ ਦਿਨ, ਫਿਰ ਤੂੰ ਨਹੀਂ ਖੜਦਾ। ਉਹ ਕਹਿੰਦਾ ਮੇਰਾ ਫੋਨ ਲੈ ਜਾ, ਮੇਰੇ ਕੋਲ ਫੋਨ ਹੈਗਾ ਕਹਿੰਦਾ।
ਆ ਖੁੱਲ ਗਿਆ।
ਹਾਂ।
ਅੱਛਾ, ਚੱਲ ਤੇਰਾ ਡੰਗਾ ਰਹਿ ਜੂ ਪੁੱਤ। ਹੁਣ ਸਾਡੇ ਆਖੇ ਲੱਗਿਆ ਕਰੀ, ਇਹ ਨਾ ਹੋਵੇ ਫੋਨ ਨੂੰ ਵੇਖ ਵੇਖ ਵਿਗੜ ਜੀ। ਹੁਣ ਹੋਰ ਨਾ ਜਿੱਦ ਪਗਾਈ, ਕੋਈ ਹੋਰ ਜਿੱਦ ਨਹੀਂ ਸਾਥੋਂ ਪੂਰੀ ਹੋਣੀ ਤੇਰੀ।
ਨਹੀਂ ਨਾ, ਆਹੀ ਤੇ ਮੇਰਾ ਸਕੂਲ ਦਾ ਕੰਮ ਹੋ ਜਾ ਕਰੂ ਹੁਣ।
ਹਾਂ, ਬਸ ਆ ਜਿੱਦ ਤੇਰੀ ਪੂਰੀ।
ਉਹ ਤੂੰ ਆਪ ਨਾ ਪੱਟ, ਹੁਣ ਉਹ ਤੋਂ ਲਵਾ ਲਈ, ਤੂੰ ਤਾਂ ਆਪ ਪੱਟਣਾ ਸ਼ੁਰੂ ਕਰ ਦੇ।
ਨਾ, ਉਹ ਲਵਾ ਲਵਾ ਕੇ ਲਿਆਉਂਗਾ।
ਹਾਂ, ਉਹ ਤੋਂ ਲਵਾ ਲਈ, ਉਹ ਦੁਕਾਨਦਾਰ ਤੋਂ ਲਵਾ ਲਈ।
ਹਾਂ,
ਲਿਆਉਂਗਾ।
ਹਾਂ।
ਚੱਲ ਜਾ ਖੇਡ ਫਿਰ ਹੁਣ, ਤੇ ਨਾਲੇ ਚਾਹ ਚੂ ਫੜਾ ਪੁੱਤ ਬਣ ਕੇ ਹੁਣ ਸਾਨੂੰ।
ਮੰਮਾ, ਮੰਮਾ।
ਲੈ ਖੁਸ਼ ਹੋ ਗਏ ਇੰਨੇ ਨਹੀਂ ਹਨਾ।
ਹਾਂ, ਤੇ ਖੁਸ਼ ਤਾਂ ਹੋਣੀ ਆ ਫਿਰ ਲੈ।
ਹਾਂ ਵੀ ਮੈਨੂੰ ਲਿਆਤਾ ਫੋਨ ਲਿਆ,
ਆਹੋ, ਆਪ ਦੇਖਣੀ ਦੋ ਸਾਲਾਂ ਨੂੰ ਇਹ ਪਾਲੂ।
ਇਹ ਭਾਲੂਗਾ। ਹਾਂ, ਫਿਰ ਇਹਦੀ ਲਵਾ
ਹਾਂ, ਆਪਣੀ ਤਾਂ ਮੈਨੂੰ ਲੱਗਦਾ ਇਹਨਾਂ ਦੀ ਫੋਨਾਂ 'ਚ ਹੀ ਜ਼ਿੰਦਗੀ ਲੰਘ ਜੂ।
ਆਈ ਲੰਘ ਜੂ ਆਪਣੀ ਤਾਂ ਅੱਧੀ ਗਈ ਚੱਲ ਅੱਧੀ ਰਹੀ।
ਉਹ ਚੱਲ ਯਾਰ, ਹੋਰ ਕਰਨਾ ਵੀ ਭਲੀ ਆਪਾਂ ਕੀ ਹੈ ਯਾਰ, ਬੱਚਿਆਂ ਵਾਸਤੇ ਹੀ ਕਰਨਾ ਸਾਰਾ ਕੁਝ ਹਨਾ।
ਹਾਂ, ਜਵਾਕਾਂ ਖਾਤਰ ਹੀ ਆ।
ਚੱਲ ਕੁਛ ਨਹੀਂ ਹੁੰਦਾ, ਮਹਾਰਾਜ ਆਪਾਂ ਨੂੰ ਹੋਰ ਦੇ ਦੂ ਹੋਰ।
ਤੂੰ ਤਾਂ ਕਰਦਾ ਰਹਿਣਾ ਤੇੜ ਮੇੜ।
Jagsir Karamgarh ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਹੁਣੇ ਹੁਣ ਵੀਡੀਓ ਦੇਖ ਹਟੇ ਹੋ, ਵੀਡੀਓ ਵਧੀਆ ਲੱਗੀ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਫੇਰ ਮਿਲਾਂਗੇ ਨਵੀਂ ਵੀਡੀਓ ਨਾਲ। ਸਾਡੀ ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਕਮੈਂਟ ਕਰਨ ਵਾਲੇ ਨਾਮ ਸੁਣੋ: ਸਿਮਰਜੀਤ ਕੌਰ, ਰਣਜੀਤ ਸਿੰਘ, ਇਕਬਾਲ ਸਿੰਘ ਮਾਨ, ਬਲਕਾਰ ਸਿੰਘ, ਰਮਨਦੀਪ ਖੈੜਾ। ਇਹ ਕਮੈਂਟ ਕਰਨ ਵਾਲਿਆਂ ਦੇ ਨਾਮ ਸੀਗੇ ਜੀ। ਪਿਆਰੇ ਪਿਆਰੇ ਕਮੈਂਟ ਕਰਿਆ ਕਰੋ, ਤੁਹਾਡਾ ਕਮੈਂਟ ਵਿੱਚ ਨਾਲ ਜ਼ਰੂਰ ਬੋਲਿਆ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।